ਵਾਹਿਗੁਰੂ ਜੀ ਕੀ ਫਤਿਹ। ਵਣਜਾਰਾ ਜਿਹੜਾ ਸ਼ਬਦ ਹੈ, ਇਹ ਸੰਸਕ੍ਰਿਤ ਦੇ ਵਾਣਿਜ ਸ਼ਬਦ ਤੋਂ ਬਣਿਆ। ਵਾਣਿਜ ਦਾ ਮਤਲਬ ਹੁੰਦਾ ਹੈ ਵਪਾਰ ਕਰਨਾ। ਇਹਨੂੰ ਰੱਬੀ ਬਾਣੀ ਚ ਵੀ ਸਤਿਗੁਰਾਂ ਨੇ ਲਿਖਿਆ, ਵਣਜ ਕਰੋ ਵਣਜਾਰਿਓ ਵਖਰ ਲਿਹੋ ਸੰਭਾਲ। ਤੈਸੀ ਵਣਜ ਵਸਾਹੀਐ ਜੈਸੀ ਨਿਭੈ ਨਾਲ। ਜਿੱਥੇ ਵਣਜ ਦੀ ਗੱਲ ਹੋਵੇਗੀ ਉੱਥੇ ਨਾਲ ਹੀ ਵਣਜਾਰਾ ਸ਼ਬਦ ਆਪਣੇ ਆਪ ਆ ਜਾਏਗਾ, ਕਿਉਂਕਿ ਵਣਜ ਜਿਸ ਗੱਲ ਦੀ, ਵਪਾਰ ਜਿਸ ਦਾ ਕਰਨਾ ਹੈ, ਉਹ ਵਪਾਰ ਕਰਨ ਵਾਲਾ ਵਣਜਾਰਾ ਹੈ। ਵਣਜਾਰਾ ਸ਼ਬਦ ਵੀ ਬੜੀ ਥਾਵਾਂ ਤੇ ਰੱਬੀ ਬਾਣੀ ਚ ਵਰਤਿਆ ਗਿਆ। ਕੋ ਵਣਜਾਰ ਰਾਮ, ਮੇਰਾ ਟਾਂਡਾ ਲਾ ਦੇ ਜਾਏ, ਕਿਉਂਕਿ ਟਾਂਡਾ ਸ਼ਬਦ ਮੈਂ ਜ਼ਿਕਰ ਕੀਤਾ ਸੀ ਕੱਲ ਕਿ ਬਲਦਾਂ ਦੇ ਸਮੂਹ ਨੂੰ ਜਿਨ੍ਹਾਂ ਉੱਪਰ ਸਮਾਨ ਲੱਦਿਆ ਹੁੰਦਾ, ਉਹਨਾਂ ਦੇ ਸਮੂਹ ਨੂੰ, ਉਹਨਾਂ ਦੇ ਇਕੱਠ ਨੂੰ ਟਾਂਡਾ ਕਿਹਾ ਜਾਂਦਾ। ਤੇ ਰੱਬੀ ਬਾਣੀ ਚ ਵੀ ਇਹਦੇ ਅਰਥ ਇਹੀ ਨੇ। ਜਿਸ ਟਾਂਡਾ ਸ਼ਬਦ ਦੇ ਅਰਥ ਪੜੋਗੇ ਇੱਥੇ, ਮੇਰਾ ਟਾਂਡਾ ਲਾ ਦਿਆ ਜਾਏ, ਉੱਥੇ ਅਰਥ ਇਹੀ ਨੇ। ਟਾਂਡੇ ਦਾ ਮਤਲਬ ਕਿ ਬਲਦਾਂ ਦਾ ਸਮੂਹ ਜਿਹਦੇ ਉੱਪਰ ਸਮਾਨ ਲੱਦ ਕੇ ਵਪਾਰੀ ਵਪਾਰ ਕਰਨ ਦੇ ਲਈ ਦੂਰ ਦਰਕਾਡੇ ਜਾਂਦੇ, ਉਹਨੂੰ ਟਾਂਡਾ ਕਿਹਾ ਜਾਂਦਾ। ਲੱਖੀ ਸ਼ਾਹ ਵਣਜਾਰੇ ਦਾ ਕੰਮ, ਪਿਛੋਕੜ ਜਿਹੜਾ ਉਹਨਾਂ ਦਾ ਵੀ ਇਹੀ ਕੰਮ ਹੈ। ਵਣਜ ਦੇ ਲਈ, ਵਪਾਰ ਦੇ ਲਈ ਜਾਣਾ। ਭਾਰਤ ਦੇ ਵਿੱਚ ਦੂਰ ਦਰਕਾਡੇ ਤੱਕ ਇਹਨਾਂ ਦੇ ਪਰਿਵਾਰ ਵੀ ਵਪਾਰ ਦੇ ਲਈ ਜਾਂਦੇ। ਦੂਰ ਦਰਕਾਡੇ ਜਾ ਕਰਕੇ ਵਪਾਰ ਕਰਦੇ। ਭਟਵਈਆਂ ਦੇ ਮੁਤਾਬਕ ਲੱਖੀ ਸ਼ਾਹ ਵਣਜਾਰੇ ਦਾ ਜਿਹੜਾ ਬਜ਼ੁਰਗ ਹੈ, ਉਹਦਾ ਨਾਮ ਹੈ ਪੁਰਸ਼ੋਤਮ।
ਪੁਰਸ਼ੋਤਮ ਦਾ ਅੱਗੋਂ ਪੁੱਤਰ ਹੈ, ਉਹਦਾ ਨਾਮ ਹੈ ਗੋਦੂ। ਭਾਈ ਗੋਦੂ ਲੱਖੀ ਸ਼ਾਹ ਵਣਜਾਰੇ ਦਾ ਪਿਤਾ ਹੈ। ਇਹਨਾਂ ਦਾ ਪਿੰਡ ਵੀ ਮੁਜ਼ੱਫਰਗੜ੍ਹ ਪਾਕਿਸਤਾਨ ਦੇ ਅੰਦਰ ਪਿੰਡ ਖੈਰਪੁਰ ਹੈ। ਖੈਰਪੁਰ ਦੇ ਵਸਨੀਕ ਭਾਈ ਗੋਦੂ ਦਾ ਮਲਾਪ ਹੁੰਦਾ ਹੈ ਭਾਈ ਮਾਈ ਦਾਸ। ਭਾਈ ਮਾਈ ਦਾਸ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਸਿੱਖ ਨੇ ਤੇ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੀ ਫੌਜ ਦੇ ਵਿੱਚ ਜਥੇਦਾਰ। ਇਸ ਲਈ ਉਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਦੀਦਾਰ ਕਰਨ ਲਈ, ਦਰਸ਼ਨ ਕਰਨ ਦੇ ਲਈ ਜਾਂਦੇ ਸਨ। ਤੇ ਉਸ ਵਕਤ ਭਾਈ ਗੋਦੂ ਜੀ ਗੁਰਾਂ ਨੇ ਵੀ ਬੇਨਤੀ ਕੀਤੀ ਕਿ ਅਸੀਂ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨੇ ਚਾਹੁੰਦੇ ਹਾਂ, ਦੀਦਾਰ ਕਰਨੇ ਚਾਹੁੰਦੇ ਹਾਂ, ਸਾਨੂੰ ਵੀ ਨਾਲ ਲੈ ਕੇ ਚੱਲੋ। ਭਾਈ ਗੋਦੂ ਜੀ ਨੇ ਮਾਈ ਦਾਸ ਗੁਰਾਂ ਦੀ ਸੰਗਤ ਕੀਤੀ ਤੇ ਸੰਗਤ ਕਰਨ ਤੋਂ ਬਾਅਦ ਫਿਰ ਭਾਈ ਮਾਈ ਦਾਸ ਦੀ ਸੰਗਤ ਕਰਨ ਤੋਂ ਬਾਅਦ ਭਾਈ ਗੋਦੂ ਜੀ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਸਿੱਖ ਬਣ ਗਏ। ਜਿੱਥੇ ਭਾਈ ਮਾਈ ਦਾਸ ਗੁਰੀ ਸਤਿਗੁਰਾਂ ਦੇ ਦੀਦਾਰ ਕਰਨ ਲਈ, ਦਰਸ਼ਨ ਕਰਨ ਲਈ ਜਾਂਦੇ, ਉੱਥੇ ਭਾਈ ਗੋਦੂ ਵੀ ਕੀਮਤੀ ਭੇਟਾਵਾਂ ਲੈ ਕੇ ਸਤਿਗੁਰੂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਦੀਦਾਰ ਕਰਨ ਦੇ ਲਈ, ਦਰਸ਼ਨ ਕਰਨ ਦੇ ਲਈ ਭਾਈ ਗੋਦੂ ਜੀ ਜਾਂਦੇ। ਭਾਈ ਗੋਦੂ ਜੀ ਦੇ ਘਰ ਪੁੱਤਰ ਪੈਦਾ ਹੁੰਦਾ ਮੱਖਣ ਸ਼ਾਹ, ਮਾਫ ਕਰਨਾ, ਲੱਖੀ ਸ਼ਾਹ ਵਣਜਾਰਾ। ਲੱਖੀ ਸ਼ਾਹ ਵਣਜਾਰਾ ਭਾਈ ਗੋਦੂ ਜੀ ਦੇ ਘਰ ਪੈਦਾ ਹੁੰਦਾ ਹੈ ਤੇ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਮੁਰੀਦ ਹੋਣ ਕਰਕੇ ਭਾਈ ਗੋਦੂ ਜੀ ਆਪਣੇ ਪੁੱਤਰ ਲੱਖੀ ਸ਼ਾਹ ਵਣਜਾਰੇ ਨੂੰ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਦੀਦਾਰ ਕਰਨ ਲਈ, ਦਰਸ਼ਨ ਕਰਨ ਲਈ ਲੈ ਕੇ ਜਾਂਦੇ। ਲੱਖੀ ਸ਼ਾਹ ਵਣਜਾਰੇ ਛੋਟੇ ਹੁੰਦੇ ਆ ਸਤਿਗੁਰੂ ਦੇ ਦਰ ਘਰ ਨਾਲ ਪਿਆਰ ਸੀ ਪੈ ਗਿਆ।
ਕਿਉਂਕਿ ਬਹੁਤਾ ਇਤਿਹਾਸ ਨਹੀਂ ਲਿਖਿਆ ਮਿਲਦਾ ਲੱਖੀ ਸ਼ਾਹ ਵਣਜਾਰੇ ਦਾ, ਸਿਰਫ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਤੋਂ ਗੱਲ ਕੀਤੀ ਜਾਂਦੀ ਹੈ। ਪਰ ਅਸਲ ਵਿੱਚ ਜੇ ਵੇਖਿਆ ਜਾਵੇ ਤੇ ਭਾਈ ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਵਕਤ ਤੋਂ ਗੁਰੂ ਘਰ ਨਾਲ ਜੁੜਿਆ ਹੋਇਆ, ਸਿੱਖੀ ਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ, ਤੇ ਇਸ ਲਈ ਅਥਾਹ ਪਿਆਰ ਹੈ ਸਤਿਗੁਰੂ ਦੇ ਘਰ ਲਈ, ਸਤਿਗੁਰੂ ਦੇ ਦਰ। ਰੱਬੀ ਬਾਣੀ ਦੇ ਅੰਦਰ ਜਿੱਥੇ ਦੂਸਰੇ ਵਪਾਰ ਦੀ ਗੱਲ ਕੀਤੀ ਹੈ, ਉੱਥੇ ਨਾਮ ਦੇ ਵਪਾਰ ਦੀ ਵੀ ਸਤਿਗੁਰਾਂ ਨੇ ਗੱਲ ਕੀਤੀ। ਇਸ ਲਈ ਵਣਜਾਰੇ ਲੋਕ ਵਣਜ ਕਰਦੇ, ਵਪਾਰ ਕਰਦੇ, ਤੇ ਮੇਰੇ ਸਤਿਗੁਰੂ ਜੀ ਇਹਨਾਂ ਵਣਜਾਰਿਆਂ ਨੂੰ ਪ੍ਰਚਾਰਕ ਥਾਪਦੇ ਨੇ। ਸਭ ਕਹਿੰਦੇ ਜਿੱਥੇ ਤੁਸੀਂ ਵਸਤੂਆਂ ਦਾ ਵਪਾਰ ਕਰਨਾ, ਉੱਥੇ ਕਰਕੇ ਨਾਮ ਕੇ ਵਪਾਰੀ, ਉੱਥੇ ਖਰੀਦੇ ਨਾਮ ਦਾ ਵੀ ਤੁਸੀਂ ਵਪਾਰ ਕਰਨਾ। ਸੇਵਾ ਕਰਨ ਵਾਲਿਆਂ ਨੇ ਬਹੁਤ ਮਹਾਨ ਸੇਵਾਵਾਂ ਕੀਤੀਆਂ ਨੇ। ਭਾਈ ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਵੀ ਉਹਨਾਂ ਵਿੱਚੋਂ। ਖੈਰਪੁਰ ਪਿੰਡ ਨੂੰ ਛੱਡ ਕੇ ਵਪਾਰ ਕਰਨ ਦੇ ਲਈ ਦਿੱਲੀ ਦੇ ਲਾਗੇ ਆ ਕਰਕੇ ਇਹਨਾਂ ਦਾ ਪਰਿਵਾਰ ਬੈਠ ਗਿਆ। ਦਿੱਲੀ ਦੇ ਅੰਦਰ ਵੀ ਬਹੁਤ ਵੱਡਾ ਵਪਾਰ ਕੀਤਾ ਹੈ। ਔਰੰਗਜ਼ੇਬ ਦੇ ਮਹਿਲਾਂ ਵਿੱਚ ਚੂਨਾ ਲਿਜਾਣ ਦਾ ਕੰਮ, ਹੋਰ ਵਸਤੂ ਲਿਜਾਣ ਦਾ ਕੰਮ, ਰਸਤਾ ਲਿਜਾਣ ਦਾ ਕੰਮ ਭਾਈ ਲੱਖੀ ਸ਼ਾਹ ਵਣਜਾਰੇ ਦਾ ਪਰਿਵਾਰ ਕਰਦਾ ਹੈ। ਕਿਉਂਕਿ ਇਸ ਕਰਕੇ ਹੀ ਧੜ ਚੁੱਕਣ ਦੀ ਸੇਵਾ ਮਿਲ ਗਈ, ਨਹੀਂ ਤੇ ਸੇਵਾ ਲੱਖੀ ਸ਼ਾਹ ਵਣਜਾਰੇ ਦੇ ਹਿੱਸੇ ਨਾਲ। ਲੱਖੀ ਸ਼ਾਹ ਵਣਜਾਰੇ ਦਿੱਲੀ ਦੇ ਲਾਗੇ ਇੱਕ ਨਗਰ ਹੈ, ਉਸ ਨਗਰ ਵਿੱਚ ਆ ਕਰਕੇ ਟਿਕਾਣਾ ਕਰ ਲਿਆ, ਇੱਥੋਂ ਵਪਾਰ ਕਰਦੇ ਰਹੇ। ਕਾਫੀ ਗੱਡੇ ਇਹਨਾਂ ਦੇ ਚੱਲਦੇ ਸਨ, ਸੌ ਦੇ ਕਰੀਬ। ਲੱਖੀ ਸ਼ਾਹ ਵਣਜਾਰੇ ਦੇ ਘਰ ਦੇ ਅੰਦਰ ਅੱਠ ਪੁੱਤਰ ਤੇ ਨੌਵੀਂ ਪੁੱਤਰੀ ਪੈਦਾ ਹੁੰਦੀ ਹੈ। ਅੱਠ ਪੁੱਤਰ ਨੇ ਲੱਖੀ ਸ਼ਾਹ ਵਣਜਾਰੇ। ਭਾਈ ਨਗਹੀਆ, ਭਾਈ ਹਿੰਮਾ, ਭਾਈ ਹਾੜੀ, ਭਾਈ ਸੀਤਲ, ਚਾਰ ਹੋ ਗਏ। ਭਾਈ ਪੁੰਡਰਾ, ਭਾਈ ਗੁਰਬਖਸ਼ਾ, ਭਾਈ ਬਾਲਾ, ਭਾਈ ਜਵਾਹਰ। ਕਿੰਨੇ ਹੋ ਗਏ ਜੀ? ਅੱਠ। ਅੱਠ ਪੁੱਤਰ ਨੇ ਲੱਖੀ ਸ਼ਾਹ ਵਣਜਾਰੇ।
ਇੱਕ ਪੁੱਤਰੀ ਹੈ ਬੀਬੀ ਸੀਤੋ। ਬੀਬੀ ਸੀਤੋ ਕੌਣ ਹੈ? ਬੀਬੀ ਸੀਤੋ ਸ਼ਹੀਦ ਭਾਈ ਮਨੀ ਸਿੰਘ ਹੋਰਾਂ ਨਾਲ ਵਿਆਹੀ ਹੈ, ਜੋ ਇਤਿਹਾਸਕਾਰ ਲਿਖਦਾ ਹੈ। ਲੱਖੀ ਸ਼ਾਹ ਵਣਜਾਰੇ ਦੀ ਬੱਚੀ ਬੀਬੀ ਸੀਤੋ ਸ਼ਹੀਦ ਭਾਈ ਮਨੀ ਸਿੰਘ ਹੋਰਾਂ ਨਾਲ ਵਿਆਹੀ ਹੈ, ਕਿਉਂਕਿ ਲੱਖੀ ਸ਼ਾਹ ਵਣਜਾਰੇ ਦਾ ਪਿਛੋਕੜ ਵੀ ਗੁਰੂ ਸਾਹਿਬਾਨਾਂ ਨਾਲ ਜੁੜਿਆ। ਅੱਠ ਪੁੱਤਰ ਨੇ, ਅੱਠਾਂ ਦੇ ਅੱਠਾਂ ਪੁੱਤਰਾਂ ਨੂੰ ਵੀ ਗੁਰੂ ਦੀ ਸਿੱਖਿਆ ਨਾਲ ਜੁੜਿਆ ਹੋਇਆ, ਵਪਾਰ ਵਿੱਚ ਲਾਇਆ। ਇੱਕ ਪੁੱਤਰ ਭਾਈ ਮੁੰਡਰਾ ਜਿਹੜਾ ਉਹ ਛੋਟੀ ਉਮਰ ਵਿੱਚ ਚੜ੍ਹਾਈ ਕਰ ਜਾਂਦਾ, ਬਾਕੀ ਦੇ ਸੱਤ ਪੁੱਤਰ ਜਿਹੜੇ ਉਹ ਰਹਿੰਦੇ ਆ। ਸਮਾਂ ਆਪਣੀ ਤੋਰ ਤੁਰਦਾ ਗਿਆ। ਵਕਤ ਆਇਆ ਸੋਲਾਂ ਸੌ ਪਝੱਤਰ ਈਸਵੀ ਦਾ, ਜਿਸ ਦਿਨ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਆਪਣੇ ਮਰਜੀਵੜੇ ਸਿੱਖਾਂ ਨਾਲ ਸ਼ਹਾਦਤ ਦਾ ਜਾਮ ਪੀਣ ਲਈ ਜਾਂਦੇ। ਤਿੰਨ ਸਿੱਖ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਸ਼ਹਾਦਤ ਦਾ ਜਾਮ ਪੀ ਗਏ। ਕੱਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਸੀਸ ਧੜ ਤੋਂ ਜੁਦਾ ਹੋ ਜਾਣਾ ਹੈ। ਇਸ ਗੱਲ ਦੀ ਖਬਰ ਕੁੱਲ ਆਲਮ ਨੂੰ ਸੀ, ਜਹਾਨ ਨੂੰ ਸੀ। ਦਿੱਲੀ ਵਿੱਚ ਵਸਦੇ ਹੋਏ ਤਕਰੀਬਨ ਸਿੱਖਾਂ ਨੂੰ ਇਸ ਗੱਲ ਦੀ ਖਬਰ ਸੀ, ਪਰ ਜਿਹੜੇ ਸਿੱਖ ਨਾਲ ਗਏ ਸਨ, ਭਾਈ ਉਦੇ, ਭਾਈ ਗੁਰਦਿੱਤਾ, ਭਾਈ ਜੇਤਾ, ਕਿਉਂਕਿ ਭਾਈ ਜੇਤੇ ਦੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਪਹਿਲਾਂ ਹੀ ਸੇਵਾ ਲਾ ਦਿੱਤੀ ਸੀ, ਸੀਸ ਤੂੰ ਲੈ ਕੇ ਜਾਣਾ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੇ। ਜਰਵਾਣਿਆਂ ਦੀ ਵਿਉਂਤਬੰਦੀ ਸੀ ਕਿ ਚਾਰ ਟੁਕੜੇ ਕਰਕੇ ਧੜ ਦੇ ਦਿੱਲੀ ਦੇ ਚਾਰੇ ਗੇਟਾਂ ਉੱਪਰ ਟੰਗਣੇ ਆ। ਇਹ ਵਿਉਂਤਬੰਦੀ ਕਾਮਯਾਬ ਨਾ ਹੋਵੇ, ਇਸ ਲਈ ਭਾਈ ਉਦੇ ਸਿੰਘ, ਭਾਈ ਜੇਤਾ ਜੀ ਤੇ ਹੋਰ ਸਿੱਖ ਮਿਲ ਕੇ ਇਹ ਭਾਈ ਲੱਖੀ ਸ਼ਾਹ ਵਣਜਾਰੇ ਕੋਲ ਗਏ। ਲੱਖੀ ਸ਼ਾਹ ਵਣਜਾਰਾ ਉਦੋਂ ਨੌਰੰਗੀਆਂ ਤੋਂ ਚੂਨਾ ਲੈਣ ਲਈ ਗਿਆ ਹੋਇਆ ਸੀ। ਨੌਰੰਗੀਆ ਨਗਰ ਹੈ, ਉਸ ਨੌਰੰਗੀਆ ਨਗਰ ਤੋਂ ਚੂਨਾ ਗੱਡੇ ਭਰ ਕੇ ਲੈ ਕੇ ਆਇਆ ਸੀ ਹਜੇ। ਤੇ ਪਤਾ ਹੀ ਹੈ ਤੁਹਾਨੂੰ ਕਿ ਅੱਜ ਵਾਲਾ ਸਮਾਂ ਨਹੀਂ ਸੀ, ਰਾਹ ਵੀ ਇਦਾਂ ਦੇ ਟੇਢੇ ਮੇਢੇ ਸਨ, ਜਾਣਾ ਆਉਣਾ ਬੜਾ ਸਮਾਂ ਲੱਗ ਜਾਂਦਾ। ਦਿੱਲੀ ਦੇ ਚਾਂਦਨੀ ਚੌਂਕ 'ਚ ਕੀ ਵਾਪਰਿਆ, ਇਸ ਗੱਲ ਦੀ ਬਿਲਕੁਲ ਖਬਰ ਲੱਖੀ ਸ਼ਾਹ ਵਣਜਾਰੇ ਨੂੰ ਨਹੀਂ ਸੀ, ਕਿਉਂਕਿ ਉਹ ਨੌਰੰਗੀਆਂ ਗਿਆ ਹੋਇਆ ਸੀ ਚੂਨਾ ਲੈਣ, ਤੇ ਨੌਰੰਗੀਆ ਦਿੱਲੀ ਤੋਂ ਬਹੁਤ ਦੂਰ ਪੈਂਦਾ ਹੈ। ਚੂਨਾ ਲੱਦ ਕੇ ਗੱਡਿਆਂ ਵਿੱਚ ਜਦੋਂ ਭਾਈ ਲੱਖੀ ਸ਼ਾਹ ਵਣਜਾਰਾ ਆਪਣੇ ਗ੍ਰਹਿ ਵਿਖੇ ਆਇਆ, ਇਸ ਜਗ੍ਹਾ ਤੇ ਜਦੋਂ ਇਹ ਆਇਆ ਤੇ ਫਿਰ ਇਹ ਜਿਹੜੇ ਭਾਈ ਉਦੇ ਸਿੰਘ, ਭਾਈ ਜੇਤਾ, ਇਹ ਆ ਕੇ ਮਿਲੇ ਕਰਨ ਲੱਖੀ ਸ਼ਾਹ ਵਣਜਾਰੇ। ਲੱਖੀ ਸ਼ਾਹ ਵਣਜਾਰੇ ਨੂੰ ਇਹ ਬਾਤ ਕਹੀ ਕਿ ਤੁਹਾਨੂੰ ਪਤਾ ਹੈ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਤਿੰਨ ਮਰਜੀ ਬੜੇ ਸਿੱਖ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਹੈ। ਭਾਈ ਲੱਖੀ ਸ਼ਾਹ ਵਣਜਾਰਾ ਕਹਿੰਦਾ ਕਿ ਮੈਨੂੰ ਇਸ ਗੱਲ ਦੀ ਖਬਰ ਨਹੀਂ, ਕਿਉਂਕਿ ਮੈਂ ਨੌਰੰਗੀਆ ਗਿਆ ਹੋਇਆ ਸਾਂ, ਉੱਥੋਂ ਚੂਨੇ ਦੇ ਗੱਡੇ ਭਰ ਕੇ ਲੈ ਕੇ ਆਇਆ। ਉਹਨਾਂ ਪੁੱਛਿਆ ਕਿ ਚੂਨੇ ਦੇ ਗੰਡੇ ਭਰ ਕੇ ਲੈ ਕੇ ਆਏ ਹੋ, ਤੁਹਾਨੂੰ ਖਬਰ ਨਹੀਂ? ਕਹਿੰਦੇ ਨਹੀਂ, ਮੈਨੂੰ ਖਬਰ ਨਹੀਂ। ਦਿਲ ਕੰਬ ਗਿਆ ਇਹ ਖਬਰ ਸੁਣ ਕੇ ਵੀ ਏਡਾ ਜ਼ੁਲਮੋ ਸਿਤਮ ਕੀਤਾ। ਉਹਨਾਂ ਕਿਹਾ ਫਿਰ ਕੱਲ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਸ਼ਹਾਦਤ ਹੈ। ਜਰਵਾਣਿਆਂ ਕੱਲ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਫਤਵਾ ਸੁਣਾਇਆ ਕਿ ਤੁਹਾਡਾ ਸੀਸ ਧੜ ਤੋਂ ਜੁਦਾ ਕਰ ਦਿੱਤਾ ਜਾਵੇਗਾ। ਯਰਵਾਣਿਆਂ ਦੀ ਵਿਉਂਤਬੰਦੀ ਹੈ ਕਿ ਦਿੱਲੀ ਦੇ ਚਾਰੇ ਗੇਟਾਂ ਤੇ ਟੁਕੜੇ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਧੜ ਦੇ ਟੰਗਣੇ, ਪਰ ਇਹ ਆਪਾਂ ਕਾਮਯਾਬ ਨਹੀਂ ਹੋਣੇ। ਉਹਨਾਂ ਪੁੱਛਿਆ ਕਿ ਗੱਡੇ ਚੂਨੇ ਦੇ ਕਿੱਥੇ ਜਾਣੇ? ਭਾਈ ਲੱਖੀ ਸ਼ਾਹ ਵਣਜਾਰਾ ਕਹਿੰਦਾ ਕਿ ਔਰੰਗਜ਼ੇਬ ਦੇ ਦਰਬਾਰ ਵਿੱਚ ਹੀ ਇਹ ਚੂਨੇ ਦੇ ਗੱਡੇ ਜਾਣੇ।
ਹੁਣ ਇਹ ਸਭ ਪਲਾਨ ਸੀ। ਸੇਵਾ ਕਰਨ ਵਾਲਿਆਂ ਨੇ ਆਪਣੇ ਤਨਾਂ ਦੀ ਪਰਵਾਹ ਨਹੀਂ ਕੀਤੀ, ਆਪਣੇ ਘਰਾਂ ਦੀ ਪਰਵਾਹ ਨਹੀਂ ਕੀਤੀ। ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਹੁਣ ਇੱਥੋਂ ਜਿਹੜੇ ਚੱਲਣਗੇ ਨਾ, ਇਹ ਨਾ ਸੋਚੋ ਕਿ ਐਵੇਂ ਚੱਲ ਗਏ ਸੀ ਮੂੰਹ ਚੁੱਕ ਕੇ। ਨਹੀਂ, ਉਹਨਾਂ ਨੇ ਆ ਪਹਿਲਾ ਸ਼ਲੋਕ ਜਿਹੜਾ ਮੈਂ ਪੜ੍ਹਿਆ ਨਾ, ਇਹ ਗੱਲ ਸੋਚ ਕੇ ਗਏ ਸੀ ਵੀ ਹੋ ਸਕਦਾ ਜਰਵਾਣੇ ਸਾਡੇ ਸਿਰ ਵੀ ਉਡਾ ਦੇਣ, ਕੋਈ ਪਤਾ ਨਹੀਂ। ਪਰ ਪ੍ਰੇਮ ਇੰਨਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ, ਆਪਣੇ ਸਿਰਾਂ ਦੀ ਲੱਖੀ ਸ਼ਾਹ ਵਣਜਾਰੇ ਨੇ, ਉਹਦੇ ਪੁੱਤਰਾਂ ਨੇ ਪਰਵਾਹ ਨਹੀਂ ਕੀਤੀ, ਪਰਵਾਹ ਨਹੀਂ। ਕਹਿੰਦੇ ਹਨ ਚਲੇ ਗਏ, ਗੱਡੇ ਚੂਨੇ ਦੇ ਗਏ ਅੰਦਰ। ਭਾਈ ਲੱਖੀ ਸ਼ਾਹ ਵਣਜਾਰੇ ਦੇ ਤਿੰਨ ਪੁੱਤਰ, ਭਾਈ ਨਗਾਈਆ, ਭਾਈ ਹੀਮਾ ਤੇ ਭਾਈ ਹਾੜੂ। ਇਹ ਤਿੰਨ ਪੁੱਤਰ ਲੱਖੀ ਸ਼ਾਹ ਵਣਜਾਰੇ ਦੇ ਤੇ ਲੱਖੀ ਸ਼ਾਹ ਵਣਜਾਰਾ ਖੁਦ, ਚਾਰ ਜਣੇ ਹੋ ਗਏ। ਇੱਕ ਹੋਰ ਸਿੱਖ ਹੈ ਇਹਨਾਂ ਦੇ ਨਾਲ, ਪੰਜ ਸਿੱਖੇ ਹੋ ਗਏ। ਇਹ ਪੰਜ ਦੇ ਪੰਜ ਅੰਦਰ ਗਏ ਚੂਨੇ ਦੇ ਗੱਡੇ ਲੈ ਕੇ, ਕਿਉਂਕਿ ਇਹਨਾਂ ਨੂੰ ਰੋਕ ਟੋਕ ਨਹੀਂ ਸੀ। ਇਹਨਾਂ ਦੇ ਗੱਡੇ ਆਉਂਦੇ ਸਨ ਸਮਾਨ ਦੇ ਭਰ ਕੇ, ਕੰਮ ਚੱਲਦਾ ਸੀ। ਚੂਨੇ ਦੇ ਗੱਡੇ ਵੀ ਆਉਂਦੇ ਸਨ, ਸੌਦੇ ਦੇ ਗੱਡੇ ਵੀ ਆਉਂਦੇ ਸਨ। ਇਹਨਾਂ ਨੂੰ ਰੋਕ ਟੋਕ ਕੋਈ ਨਹੀਂ ਸੀ, ਅੰਦਰ ਜਾ ਸਕਦੇ ਸੀ, ਅੰਦਰ ਚਲੇ। ਪਰ ਇਹ ਸੋਚਿਓ ਕਿ ਆਪਣਾ ਸਿਰ ਤਲੀ ਤੇ ਧਰ ਕੇ ਗਏ ਆ, ਜੋ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਪਰਵਾਹ ਨਹੀਂ ਕੀਤੀ ਆਪਣੀ ਜਾਨ ਦੀ ਵੀ ਜਰਵਾਣੇ ਕੀ ਕਹਿਣਗੇ ਜਾਂ ਕੀ ਹੋਵੇਗਾ ਸਾਡੇ ਨਾਲ, ਇਸ ਗੱਲ ਦੀ ਪਰਵਾਹ ਨਹੀਂ ਹੈ ਲੱਖੀ ਸ਼ਾਹ ਵਣਜਾਰੇ ਨੂੰ ਤੇ ਉਹਦੇ ਪਰਿਵਾਰ। ਜਰਵਾਣਿਆਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਧੜ ਤੋਂ ਜੁਦਾ ਕਰ ਦਿੱਤਾ, ਕਿਉਂਕਿ ਸ਼ਹਾਦਤ ਦੀ ਗੱਲ ਆਪਾਂ ਕਰ ਚੁੱਕੇ ਹਾਂ, ਮੈਂ ਉਧਰ ਨਹੀਂ ਜਾਣਾ। ਕਹਿੰਦੇ ਕਿ ਸੀਸ ਜਿਹੜਾ ਸੀ ਭਾਈ ਜੈਤੇ ਦੀ ਝੋਲੀ ਚ ਆ ਗਿਆ, ਸੇਵਾ ਭਾਈ ਜੈਤੇ ਨੂੰ ਦਿੱਤੀ। ਧੜ ਦੀ ਸੇਵਾ ਭਾਈ ਨਗਾਈਆ ਦੇ, ਭਾਈ ਲੱਖੀ ਸ਼ਾਹ ਵਣਜਾਰੇ ਦੇ ਪੁੱਤਰ ਭਾਈ ਨਗਾਈਆ, ਹੇਮਾ ਤੇ ਹਾੜੂ ਨੇ ਚੁੱਕ ਕੇ ਧੜ ਆਪਣੇ ਗੱਡਿਆਂ ਚ ਲਾ ਦਿੱਤੇ ਤੇ ਧੜ ਗੱਡਿਆਂ ਚ ਲੁਕੋ ਕੇ ਚੂਨੇ ਦੇ ਗੱਡਿਆਂ ਚ। ਤੇ ਉਸ ਵਕਤ ਇੱਥੋਂ ਵਾਪਸ ਚਲੇ ਗਏ ਭਾਈ ਲੱਖੀ ਸ਼ਾਹ ਵਣਜਾਰਾ ਤੇ ਉਹਦੇ ਪਰਿਵਾਰ ਦੇ ਇਹ ਮੈਂਬਰ। ਇਹਨੂੰ ਭੱਟ ਕੇਸੋ ਨੇ ਲਿਖਿਆ।
ਉਹ ਕਹਿੰਦੇ ਚਲਾ ਚਲਾਈ ਹੋ ਗਈ, ਚੜੇ ਚਲਾਏ ਵੇਖ, ਲੱਖੀ ਨਗਾਹੀਆ ਲੈ ਚੱਲੇ ਤੂੰ ਖੜਾ ਤਮਾਸ਼ਾ ਦੇਖ। ਕਹਿੰਦੇ ਭਾਈ ਲੱਖੀ ਸ਼ਾਹ ਵਣਜਾਰਾ, ਉਹਦਾ ਪੁੱਤਰ ਨਗਾਹੀਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਧੜ ਚੁੱਕ ਕੇ ਲੈ ਚੱਲਿਆ ਔਰੰਗਿਆ, ਤੂੰ ਖੜ ਕੇ ਤਮਾਸ਼ਾ ਵੇਂਹਦਾ ਰਹਿ ਗਿਓ, ਤੈਨੂੰ ਪਤਾ ਹੀ ਨਹੀਂ ਲੱਗਿਆ ਕਿ ਧੜ ਕੌਣ ਚੁੱਕ ਕੇ ਲੈ ਗਿਆ, ਸੀਸ ਕੌਣ ਚੁੱਕ ਕੇ ਲੈ ਗਿਆ। ਤੂੰ ਤੇ ਕਹਿੰਦਾ ਸੀ ਚਾਰ ਟੁਕੜੇ ਚੰਗਾ, ਤੂੰ ਤੇ ਕਹਿੰਦਾ ਸੀ ਕਿ ਚਾਰ ਟੁਕੜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਕਰਕੇ ਚਾਰੇ ਗੇਟਾਂ ਤੇ ਟੰਗੇ ਜਾਣਗੇ, ਪਰ ਔਰੈ ਕੀ ਔਰੈ ਪਈ ਤੇਰੀ ਮਨ ਦੀ ਮਨ ਚ ਹੀ ਰਹਿ ਗਈ। ਕਹਿੰਦੇ ਲੱਖੀ ਨਗਾਈਆ ਲੈ ਚੱਲੇ ਤੂੰ ਖੜਾ ਤਮਾਸ਼ਾ ਦੇਖ। ਕਹਿੰਦੇ ਤੂੰ ਖੜ ਕੇ ਹੁਣ ਤਮਾਸ਼ਾ ਵੇਖ, ਭਾਈ ਲੱਖੀ ਸ਼ਾਹ ਵਣਜਾਰਾ ਤੇ ਉਹਦਾ ਪੁੱਤਰ ਭਾਈ ਨਗਾਈਆ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦਾ ਧੜ ਗੱਡਿਆਂ 'ਚ ਲੱਦ ਕੇ ਲੈ ਗਏ। ਘਰ ਆ ਗਏ। ਘਰ ਆ ਕੇ ਜਿਹੜੀ ਵੀ ਲੱਕੜ ਸੀ ਉਸ ਉਸ ਲੱਕੜ ਦੀ ਚਿਖਾ ਚਿਣ ਕੇ ਭਾਈ ਸ਼ਾਹ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਹੀ ਘਰ ਨੂੰ ਅੱਗ ਲਾ ਦਿੱਤੀ, ਆਪਣੇ ਘਰ ਨੂੰ ਅੱਗ ਲਾ ਦਿੱਤੀ। ਕਹਿੰਦੇ ਫੌਜਾਂ ਵੇਖ ਕੇ ਅੱਗ ਲੱਗੀ ਨੂੰ, ਕਿਉਂਕਿ ਪੈੜਾਂ ਕੱਸਦੀਆਂ ਹੋਈਆਂ, ਪੈਂਡੇ ਕੱਸਦੇ ਹੋਏ ਲੱਖੀ ਸ਼ਾਹ ਵਣਜਾਰੇ ਦੇ ਘਰ ਤੱਕ ਪਹੁੰਚ ਹੋ ਗਈ ਉਹਨਾਂ ਦੀ। ਜਿਵੇਂ ਦੱਸ ਪਈ, ਜਿਵੇਂ ਕਿਸੇ ਨੇ ਦੱਸਿਆ। ਜਦੋਂ ਅੱਗੇ ਵੇਖਿਆ ਤੇ ਘਰ ਨੂੰ ਅੱਗ ਲੱਗੀ ਹੋਈ ਸੀ। ਅੱਗ ਲੱਗੀ ਹੋਈ ਨੂੰ ਵੇਖ ਕਰਕੇ ਉਹ ਫੌਜਦਾਰ ਉਹ ਜਰਵਾਣੇ ਉੱਥੋਂ ਵਾਪਸ ਪਰਤ ਗਏ। ਤੇ ਭਾਈ ਲੱਖੀ ਸ਼ਾਹ ਵਣਜਾਰੇ ਨੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਦੇ ਤਨ ਨੂੰ ਰੁਲਣ ਨਹੀਂ ਦਿੱਤਾ, ਸਗੋਂ ਆਪਣੇ ਘਰ ਨੂੰ ਅੱਗ ਲਾ ਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਧੜ ਦਾ ਸੰਸਕਾਰ ਕੀਤਾ ਹੈ। ਮੈਂ ਇੱਥੇ ਇੱਕ ਗੱਲ ਕਰਨੀ ਚਾਹੁੰਦਾ। ਅਸੀਂ ਕਹਿੰਦੇ ਅਸੀਂ ਬੜੀ ਸੇਵਾ ਕਰਦੇ ਹਾਂ, ਚਾਰ ਭਾਂਡੇ ਮਾਂਜ ਲਏ, ਅਸੀਂ ਕਹਿੰਦੇ ਸਾਡੇ ਵਰਗਾ ਸੇਵਾਦਾਰ ਕੋਈ ਨਹੀਂ। ਵੱਜੀ ਬੌਕਰ ਤੇ ਬੌਕਰ ਫੇਰ ਲਈ, ਅਸੀਂ ਕਹਿੰਦੇ ਸਾਡੇ ਵਰਗਾ ਕੋਈ ਸੇਵਾਦਾਰ।
ਚੰਗੀ ਗੱਲ ਹੈ ਭਾਂਡੇ ਮਾਂਜਣ ਦੀ ਸੇਵਾ, ਝਾੜੂ ਮਾਰਨ ਦੀ ਸੇਵਾ, ਕੱਪੜੇ ਧੋਣ ਦੀ ਸੇਵਾ, ਚੰਗੀ ਗੱਲ ਹੈ, ਕਰੋ। ਪਰ ਇਹ ਸੇਵਾ ਕਰਕੇ ਵਿੱਚ ਹੰਕਾਰ ਆ ਜਾਣਾ ਤੇ ਮਾਫ ਕਰਨਾ, ਇਹ ਸੇਵਾ ਥੋੜਾ ਹੈ। ਜੇ ਸੇਵਾ ਵੇਖਣੀ ਹੈ ਤੇ ਵੇਖੋ ਭਾਈ ਲੱਖੀ ਸ਼ਾਹ ਵਣਜਾਰੇ ਦੀ ਸੇਵਾ। ਤੇ ਮੈਂ ਉਦੋਂ ਵੀ ਜ਼ਿਕਰ ਕੀਤਾ ਸੀ, ਕੋਈ ਐਸਾ ਨਹੀਂ ਕਿ ਆਪਣੇ ਘਰ ਨੂੰ ਅੱਗ ਲਾ ਦੇ। ਜਿਹੜਾ ਆਪਣੇ ਘਰ ਨੂੰ ਅੱਗ ਲਾਂਦਾ ਉਹਨੂੰ ਅਸੀਂ ਕਹਾਂਗੇ ਮੂਰਖ ਹੈ, ਪਾਗਲ ਹੈ। ਪਰ ਭਾਈ ਲੱਖੀ ਸ਼ਾਹ ਵਣਜਾਰਾ ਕੋਈ ਮੂਰਖ ਨਹੀਂ, ਕੋਈ ਪਾਗਲ ਨਹੀਂ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦੇ ਸਮੇਂ ਤੋਂ ਇਹਨਾਂ ਦਾ ਪਰਿਵਾਰ ਗੁਰੂ ਘਰ ਨਾਲ ਜੁੜਿਆ ਹੋਇਆ ਹੈ। ਉਹਦੇ ਵਰਗਾ ਮੈਂ ਕਹਿੰਦਾ ਸਿਆਣਾ ਕੋਈ ਨਹੀਂ ਹੋ ਸਕਦਾ, ਜਿੰਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਧੜ ਨੂੰ ਰੁਲਣ ਨਹੀਂ ਦਿੱਤਾ, ਸਗੋਂ ਆਪਣੇ ਘਰ ਨੂੰ ਅੱਗ ਲਾ ਦਿੱਤੀ ਕਿ ਨਹੀਂ ਮੇਰੇ ਪਾਤਸ਼ਾਹ ਦਾ ਧੜ ਨਾ ਰੁਲੇ, ਸੰਸਕਾਰ ਹੋਵੇ ਮੇਰੇ ਸਤਿਗੁਰਾਂ ਦੇ ਧੜ ਦਾ। ਤੇ ਲੱਖੀ ਸ਼ਾਹ ਵਣਜਾਰੇ ਨੇ ਆਪਣੇ ਹੀ ਘਰ ਨੂੰ ਅੱਗ ਲਾ ਕੇ ਸੰਸਕਾਰ ਕੀਤਾ ਗੁਰੂ ਤੇਗ ਬਹਾਦਰ ਪਾਤਸ਼ਾਹ। ਕੋਈ ਐਸਾ ਨਹੀਂ ਦੁਨੀਆ ਤੇ ਏਡੀ ਮਹਾਨ ਸੇਵਾ ਕੋਈ ਕਰ ਸਕਦਾ। ਇਦਾਂ ਦੇ ਸਿੱਖ ਸੀ, ਮਰਜ਼ੀ ਬੜੇ ਸਿੱਖ। ਅੱਜ ਇੱਥੇ ਦਿੱਲੀ ਦੇ ਅੰਦਰ ਭਾਈ ਲੱਖੀ ਸ਼ਾਹ ਵਣਜਾਰੇ ਦਾ ਜਿਹੜਾ ਘਰ ਸੀ ਜਿੱਥੇ ਸੰਸਕਾਰ ਹੋਇਆ, ਕਿਸੇ ਨੂੰ ਪਤਾ ਕਿ ਉਸ ਗੁਰੂ ਘਰ ਦਾ ਨਾਮ ਕੀ ਹੈ? ਹਾਂਜੀ, ਪਤਾ ਕਿਸੇ? ਜਿੱਥੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੰਸਕਾਰ ਹੋਇਆ, ਭਾਈ ਲੱਖੀ ਸ਼ਾਹ ਵਣਜਾਰੇ ਦਾ ਘਰ ਸੀ। ਅੱਜ ਉਹਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਕਹਿੰਦੇ ਆ। ਕੀ ਕਹਿੰਦੇ ਆ? ਰਕਾਬਗੰਜ ਸਾਹਿਬ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸੰਸਕਾਰ ਹੋਇਆ। ਮੈਂ ਤਾਂ ਹੀ ਗੱਲਾਂ ਵਾਰ-ਵਾਰ ਰਿਪੀਟ ਕਰਦਾ ਹੁੰਨਾ ਕਿ ਸਾਨੂੰ ਚੇਤਾ ਰਹਿ ਜੇ, ਪਰ ਅਸੀਂ ਚੇਤਾ ਰੱਖਣ ਵਾਲਿਆਂ ਚੋਂ ਨਹੀਂ। ਅਸੀਂ ਇੱਥੋਂ ਬਾਹਰ ਜਾਂਦੇ ਭੁਲਾ ਦਿੰਦੇ ਹਾਂ ਸਾਡੇ ਪੁਰਖਿਆਂ ਦਾ ਇਤਿਹਾਸ, ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਕੀ ਹੈ। ਵਣਜਾਰਿਆਂ ਦੀ ਗੱਲ ਕਰਾਂ, ਵਣਜਾਰੇ ਉਹਨਾਂ ਸਮਿਆਂ ਦੇ ਅੰਦਰ ਵਣਜਾਰਿਆਂ ਦਾ ਬੜਾ ਅਸਰ ਰਸੂਖ ਸੀ ਤੇ ਸਤਿਗੁਰਾਂ ਦੇ ਦਰ ਘਰ ਦੇ ਮੁਰੀਦ ਸਨ ਤੇ ਬਹੁਤ ਅਮੀਰ ਬੰਦੇ ਸਨ, ਕਿਉਂਕਿ ਇਹ ਵਪਾਰੀ ਸਨ, ਵਪਾਰੀ ਕਰਨ ਇਹਨਾਂ ਦੇ ਥਰੂ ਹੁੰਦਾ ਸੀ, ਬੜੇ ਅਮੀਰ ਸੀ।
ਪਰ ਅੱਜ ਅਸੀਂ ਉਹਨਾਂ ਵਣਜਾਰਿਆਂ ਨੂੰ ਰੋਲ ਦਿੱਤਾ, ਮਾਫ ਕਰਨਾ। ਉਹ ਵਣਜਾਰੇ ਗੁਰੂ ਸਾਹਿਬਾਨਾਂ ਦੇ ਵਕਤ ਵਪਾਰ ਕਰਦੇ ਸਨ, ਧਨੀ ਸਨ, ਧਨਾਢ ਸਨ। ਤੇ ਅੱਜ ਵਿਚਾਰੇ ਉਹ, ਮਾਫ ਕਰਨਾ, ਸਾਡੇ ਪਿੰਡਾਂ ਚ ਆਉਂਦੇ, ਆਪਾਂ ਉਹਨਾਂ ਨੂੰ ਕਹਿੰਦੇ ਆ ਵਣਜਾਰੇ ਨੇ, ਗਾਡੀ ਲੋਹਾਰ ਜਿਹੜੇ ਆਉਂਦੇ ਉਹਨੂੰ ਵਣਜਾਰੇ ਕਹਿੰਦੇ ਆ ਨਾ ਵੀ ਵਣਜਾਰੇ। ਅੱਜ ਉਹਨਾਂ ਵਣਜਾਰਿਆਂ ਦਾ ਹਾਲ ਕੀ ਹੈ? ਕਿਉਂਕਿ ਸਾਡੇ ਸਿੱਖਾਂ ਨੇ ਸਿੱਖਾਂ ਨੂੰ ਨਹੀਂ ਸਾਂਭਿਆ, ਮਾਫ ਕਰਨਾ। ਸਾਡੀ ਸਾਂਝ ਦੂਜੇ ਵਪਾਰੀਆਂ ਨਾਲ ਹੋ ਗਈ, ਮੈਂ ਨਾਂ ਨਹੀਂ ਲੈਣਾ, ਹੁਣ ਤੁਸੀਂ ਸਮਝੋ ਆਪਣੇ ਆਪ ਇਸ ਗੱਲ। ਸਾਡੇ ਸਿੱਖ ਵਪਾਰੀ ਹੁੰਦੇ ਸੀ, ਵਣਜਾਰੇ ਸਿੱਖ ਵਪਾਰੀ ਸਨ, ਸਿੱਖੀ ਬਰਕਰਾਰ ਰੱਖੀ ਉਹਨਾਂ, ਕੇਸ ਨਹੀਂ ਕਤਲ ਕਰਾਏ। ਇਸ ਕਰਕੇ ਸਾਡੀ ਸਾਂਝ ਉਹਨਾਂ ਦੇ ਨਾਲ ਪੁਰਾਣੀ ਹੈ, ਪਰ ਅੱਜ ਸਾਡੀ ਸਾਂਝ ਉਹਨਾਂ ਨਾਲ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਾਰਖਾਨੇ ਵਿੱਚ, ਜਿਹਨੂੰ ਲੋਹਗੜ੍ਹ ਦਾ ਕਿਲ੍ਹਾ ਕਿਹਾ ਜਾਂਦਾ, ਇੱਥੇ ਲੋਹੇ ਦੇ ਹਥਿਆਰ ਬਣਦੇ ਸਨ ਤੇ ਸਿਗਲੀਗਰ ਲੋਕ ਤਿਆਰ ਕਰਦੇ ਹੁੰਦੇ ਸਨ। ਅੱਜ ਸਿਗਲੀਗਰ ਲੋਕਾਂ ਦੇ ਹਾਲਾਤ ਕੀ ਨੇ? ਉਹ ਲੋਕ ਜਿਹੜੇ ਕਲਗੀਧਰ ਪਾਤਸ਼ਾਹ ਦੇ ਹਥਿਆਰ ਬਣਾਉਂਦੇ ਸਨ, ਅੱਜ ਉਹਨਾਂ ਨੂੰ ਕੌਣ ਪੁੱਛ ਰਿਹਾ? ਅੱਜ ਵਣਜਾਰਿਆਂ ਨੂੰ ਕੌਣ ਪੁੱਛ ਰਿਹਾ? ਕਿਉਂਕਿ ਅਸੀਂ ਉਹਨਾਂ ਨੂੰ ਨੇੜੇ ਨਹੀਂ ਲਾਇਆ। ਬੜੀਆਂ ਕੌਮਾਂ ਐਸੀਆਂ ਨੇ ਜਿਹੜੀਆਂ ਗੁਰੂ ਘਰ ਨਾਲ ਪਿਛੋਕੜ ਉਹਨਾਂ ਦਾ ਜੁੜਿਆ ਹੋਇਆ ਸੀ, ਪਰ ਅੱਜ ਅਸੀਂ ਉਹਨਾਂ ਦੇ ਵੱਲ ਪਿੱਠ ਕਰ ਲਈ। ਸਿਗਲੀਗਰ ਲੋਕ ਹੋ ਗਏ, ਵਣਜਾਰੇ ਹੋ ਗਏ। ਕਿਉਂਕਿ ਸਾਡਾ ਵਪਾਰੀਕਰਨ ਉਹਨਾਂ ਨਾਲ ਰਹਿ ਗਿਆ ਜਿਨ੍ਹਾਂ ਸਾਨੂੰ ਲੁੱਟਿਆ। ਸੱਚਾਈ ਹੈ ਨਾ, ਲੁੱਟ ਰਹੇ ਨੇ ਨਾ ਅੱਜ ਵੀ। ਤੁਹਾਡੀਆਂ ਫਸਲਾਂ ਮੰਡੀਆਂ 'ਚ ਪਈਆਂ ਰਹਿੰਦੀਆਂ, ਅਗਲੇ ਆਪਣੀ ਮਰਜ਼ੀ ਨਾਲ ਚੁੱਕਦੇ ਆ, ਕਿਉਂਕਿ ਸਾਡਾ ਵਪਾਰ ਵੀ ਸਾਡੇ ਸਿੱਖਾਂ ਨਾਲ ਨਹੀਂ ਰਿਹਾ। ਸਾਡੀ ਸਾਂਝ ਹੀ ਆਪਣੇ ਸਿੱਖਾਂ ਨਾਲ ਨਹੀਂ ਹੈ। ਸਿੱਖ ਸਿੱਖ ਦੀਆਂ ਲੱਤਾਂ ਖਿੱਚ। ਚੰਗੇ ਸਿੱਖਾਂ ਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਤੇ ਮਾੜਿਆਂ ਨੂੰ ਉੱਪਰ ਕਰਿਆ ਜਾਂਦਾ ਹੈ। ਇਹ ਵੀ ਗੱਲ ਹੈ।
ਮਾੜਿਆਂ ਨੂੰ ਉੱਪਰ ਤੇ ਚੰਗਿਆਂ ਨੂੰ ਥੱਲੇ, ਤੇ ਤਾਂ ਤੇ ਸਾਡੀ ਕੌਮ ਦਾ ਇਹ ਹਾਲ ਹੋਇਆ, ਮਾਫ ਕਰਨਾ, ਤਾਂ ਹੀ ਸਾਡਾ ਹਾਲ। ਇਸ ਕਰਕੇ ਅਸੀਂ ਉਹਨਾਂ ਨੂੰ ਨੇੜੇ ਨਾ ਲਾ ਸਕੇ। ਵਣਜਾਰੇ ਵੀ, ਸਿਕਲੀਗਰ ਵੀ, ਇਹ ਦੋ ਕੌਮਾਂ ਨੇ ਸਿੱਖ ਕੌਮ ਵਿੱਚ ਬੜੀ ਵੱਡੀਆਂ ਸੇਵਾਵਾਂ ਕੀਤੀਆਂ, ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਇਹਨਾਂ ਨੇ। ਲੱਖੀ ਸ਼ਾਹ ਵਣਜਾਰੇ ਦੇ ਪਰਿਵਾਰ ਦੇ ਮੈਂਬਰਾਂ ਦੀਆਂ ਵੀ ਬਹੁਤ ਵੱਡੀਆਂ ਕੁਰਬਾਨੀਆਂ ਨੇ, ਕਿਉਂਕਿ ਇਹਦੇ ਦੇ ਅੱਠ ਦੇ ਅੱਠ ਪੁੱਤਰਾਂ ਨੇ ਅੰਮ੍ਰਿਤ ਛਕਿਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਗੁਰੂ ਕੇ ਸਿੱਖ ਸਨ। ਬੀਬੀ ਸੀਤੋ ਇਹਨਾਂ ਦੀ ਬੱਚੀ ਨੇ ਵੀ ਅੰਮ੍ਰਿਤਪਾਨ ਕੀਤਾ ਸੀ। ਪਰ ਅੱਜ ਨਾ ਸਾਡੀ ਸਾਂਝ ਉਹਨਾਂ ਨਾਲ ਹੈ ਤੇ ਨਾ ਅਸੀਂ ਉਹਨਾਂ ਨੂੰ ਵੇਖਣਾ ਪਸੰਦ ਕਰਦੇ। ਬਹੁਤ ਵੱਡੀਆਂ ਕੁਰਬਾਨੀਆਂ ਇਹਨਾਂ ਪਰਿਵਾਰਾਂ ਦੀਆਂ। ਸਤਿਗੁਰੂ ਕਿਰਪਾ ਕਰੇ ਕਿਤੇ ਸਾਨੂੰ ਸਮਝ ਆਵੇ, ਅਸੀਂ ਨੇੜੇ ਲਾਈਏ ਉਹਨਾਂ ਸਿੱਖਾਂ ਨੂੰ। ਭਾਈ ਭਗਵਾਨ ਸਿੰਘ ਖੋਜੀ ਜਾਂਦੇ ਆ ਖੋਜ ਕਰਨ ਲਈ, ਤੇ ਉਹਨਾਂ ਇੱਕ ਦੋ ਥਾਵਾਂ ਤੇ ਵੀਡੀਓ ਪਾਈਆਂ ਸਨ। ਵਣਜਾਰਿਆਂ ਦਾ ਪਿੰਡ ਹੈ, ਸਿਗਲੀਗਰਾਂ ਦਾ ਪਿੰਡ ਹੈ ਉੱਥੇ, ਤੇ ਉਹ ਜਦੋਂ ਗਏ ਤੇ ਕਹਿੰਦੇ ਕਿਸੇ ਦੇ ਵੀ ਸਿਰ ਦੇ ਉੱਪਰ ਮੈਂ ਇਹ ਨਹੀਂ ਵੇਖਿਆ ਕਿ ਉਹ ਮੋਨ ਕੌਣ ਕੌਣ, ਸਾਰਿਆਂ ਦੇ ਸਿਰਾਂ ਦੇ ਉੱਪਰ ਜੂੜੇ ਸਨ, ਸਾਰਿਆਂ ਦੇ ਸਿਰਾਂ ਤੇ, ਬੱਚਿਆਂ ਦੇ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਉਹਨਾਂ ਦੇ ਸਿਰਾਂ ਤੇ ਜੂੜੇ ਸਨ, ਦਸਤਾਰਾਂ ਸਨ। ਕੋਈ ਵੀ ਉਹਨਾਂ ਦੇ ਨਗਰ ਵਿੱਚ, ਪਿੰਡ ਵਿੱਚ ਮੈਂ ਮੋਨਾ ਕੋਨਾ ਨਹੀਂ ਵੇਖਿਆ। ਤੇ ਸਾਡੇ ਇੱਥੇ ਕਸਰ ਕੋਈ ਨਹੀਂ। ਅਸੀਂ ਆਪਣੇ ਆਪ ਨੂੰ ਪੱਕੇ ਸਿੱਖ ਅਖਵਾਉਂਦੇ ਹਾਂ, ਅਸੀਂ ਸਿੱਖ ਹਾਂ ਜੀ। ਤੇ ਦਾਦਾ ਕੇਸਾ ਧਾਰੀ, ਪੁੱਤਰ ਦਾੜ੍ਹੀ ਕੱਟਾ, ਤੇ ਅੱਗੋਂ ਪੋਤਰਾ ਘੋਨਾ ਮੋਨਾ। ਇਹ ਸਿੱਖੀ ਹੈ ਸਾਡੀ। ਫਿਰ ਸਿੱਖੀ ਤੇ ਉਹੀ ਸੰਭਾਲ ਕੇ ਬੈਠੇ ਆ ਨਾ ਜਿਨ੍ਹਾਂ ਨੂੰ ਅਸੀਂ ਦੂਰ ਕਰ ਦਿੱਤਾ। ਸਤਿਗੁਰੂ ਕਿਰਪਾ ਕਰਨ। ਬੇਅੰਤ।